ਆਖਿਰਕਾਰ Bharti Singh ਨੇ ਕਿਉਂ ਜਲਾਈ ਆਪਣੀ Labubu Doll? ਵਜ੍ਹਾ ਸੁਣ ਕੇ ਤੁਸੀਂ ਵੀ ਹੋਵੋਗੇ ਹੈਰਾਨ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਮੋਸਟ ਪਪੂਲਰ ਕਮੇਡੀਅਨ ਤੇ ਟੀਵੀ ਹੋਸਟ Bharti Singh ਦੇ ਬਾਰੇ, ਜੋ ਕਿ ਅੱਜਕੱਲ੍ਹ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਸੁਰਖੀਆਂ ਬਟੋਰ ਰਹੀ ਹੈ। ਦਰਅਸਲ ਜੇਕਰ ਗੱਲ ਕਰੀਏ Labubu Doll ਦੀ ਤਾਂ ਇਹ ਵੀ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਜਿੱਥੇ ਹਰ ਕੋਈ ਸੈਲੀਬ੍ਰਿਟੀ ਆਪਣੇ ਆਪਣੇ ਬੈਗ ਦੇ ਨਾਲ, ਆਪਣੇ ਕਿਸੇ ਨਾ ਕਿਸੇ ਚੀਜ਼ ਦੇ ਨਾਲ Labubu Doll carry ਕਰਦਾ ਹੋਇਆ ਨਜ਼ਰ ਆ ਰਿਹਾ ਤੇ ਕਿਤੇ ਨਾ ਕਿਤੇ ਇੱਕ ਟ੍ਰੈਂਡ ਵੀ ਬਣ ਚੁੱਕਿਆ ਕਿ ਹਰ ਕੋਈ Labubu Doll carry ਕਰ ਰਿਹਾ। ਤਾਂ ਇਸੇ ਟ੍ਰੈਂਡ ਦੇ ਵਿੱਚ Bharti Singh ਵੀ ਸ਼ਾਮਿਲ ਹੋ ਗਏ ਸਨ। ਉਹਨਾਂ ਦੇ ਵੱਲੋਂ ਆਪਣੇ ਬੇਟੇ ਗੋਲੇ ਨੂੰ ਇੱਕ Labubu Doll ਲੈ ਕੇ ਦਿੱਤੀ ਗਈ ਸੀ, ਜਿਸ ਦੀ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵੀਡੀਓ ਪਾਈ ਗਈ, ਜਿਸ ਦੇ ਵਿੱਚ Bharti Singh ਆਪਣੇ ਘਰ ਦੀ ਗੈਲਰੀ ਦੇ ਵਿੱਚ Labubu Doll ਜਲਾਉਂਦਿਆਂ ਹੋਇਆ ਨਜ਼ਰ ਆ ਰਹੇ ਸੀਗੇ। ਤਾਂ ਦੱਸ ਦਈਏ ਕਿ ਉਹਨਾਂ ਦੇ ਨਾਲ ਉਹਨਾਂ ਦੀ ਹੈਲਪਰ ਰੂਪਾ ਵੀ ਮੌਜੂਦ ਸੀ, ਜਿੱਥੇ ਉਹਨਾਂ ਨੇ ਇਸ ਦਾ ਰੀਜ਼ਨ ਵੀ ਦਿੱਤਾ। ਇਸ ਵੀਡੀਓ ਨੂੰ ਦੇਖ ਕੇ ਕਈ ਲੋਕ ਹੈਰਾਨ ਵੀ ਹੋ ਰਹੇ ਨੇ, ਕਿਉਂਕਿ Labubu Doll ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਕਰੇਜ਼ ਹੈ, ਖਾਸ ਕਰ ਵੱਡੀਆਂ ਵੱਡੀਆਂ ਅੱਖਾਂ ਤੇ ਉਹਨਾਂ ਦੀ ਇੱਕ ਜੋ ਸਮਾਈਲ ਹੁੰਦੀ ਆ, ਉਸ ਨੂੰ ਕਈ ਲੋਕ ਤਾਂ ਕਾਫੀ ਜ਼ਿਆਦਾ ਨੈਗੇਟਿਵ ਕਹਿੰਦੇ ਆ ਕਿ Labubu Doll ਤੋਂ ਨੈਗੇਟਿਵ ਵਾਈਬਸ ਆਉਂਦੀਆਂ ਨੇ ਜਾਂ ਨੈਗੇਟਿਵ ਕੋਈ ਨਾ ਕੋਈ ਐਨਰਜੀ ਇਸ ਦੇ ਨਾਲ ਹੁੰਦੀ ਹੈ, ਤੇ ਜਦੋਂ ਇਸ ਨੂੰ ਘਰ ਦੇ ਵਿੱਚ ਰੱਖਿਆ ਜਾਂਦਾ ਤਾਂ ਕੁਝ ਨਾ ਕੁਝ ਨੈਗੇਟਿਵ ਹੋ ਜਾਂਦਾ। ਤੇ ਦੱਸ ਦਈਏ ਕਿ ਇਸੇ ਦਰਮਿਆਨ Bharti Singh ਨੇ ਵੀ ਆਪਣੇ ਬਲੌਗ ਦੇ ਵਿੱਚ ਦੱਸਿਆ ਕਿ ਉਹਨਾਂ ਦੇ ਵੱਲੋਂ ਆਪਣੇ ਬੇਟੇ ਗੋਲੇ ਨੂੰ Labubu Doll ਖਰੀਦ ਕੇ ਦਿੱਤੀ ਗਈ ਸੀਗੀ, ਪਰ ਹੁਣ ਉਹ ਇਸ Labubu Doll ਨੂੰ ਜਲਾ ਰਹੇ ਨੇ, ਕਿਉਂਕਿ ਇਸ ਦੇ ਨਾਲ ਘਰ ਦਾ ਮਾਹੌਲ ਜੋ ਸੀਗਾ ਕੁਝ ਨਾ ਕੁਝ ਬਦਲਣਾ ਸ਼ੁਰੂ ਹੋ ਗਿਆ ਸੀਗਾ। Bharti Singh ਦੇ ਮੁਤਾਬਿਕ ਜਦੋਂ ਉਹਨਾਂ ਦੇ ਵੱਲੋਂ Labubu Doll ਖਰੀਦੀ ਗਈ ਸੀਗੀ ਤਾਂ ਇਸੇ ਦੇ ਨਾਲ ਗੋਲਾ ਦੇ ਬਿਹੇਵੀਅਰ ਦੇ ਵਿੱਚ ਵੀ ਅਚਾਨਕ ਹੀ ਇੱਕ ਚੇਂਜ ਆਉਣਾ ਸ਼ੁਰੂ ਹੋ ਗਿਆ ਸੀਗਾ। ਉਹ ਗੁੱਸੇ ਦੇ ਵਿੱਚ ਚਿੱਲਾਉਣਾ ਸ਼ੁਰੂ ਕਰ ਦਿੰਦਾ ਸੀ, ਚੀਜ਼ਾਂ ਸੁੱਟਣੀਆਂ ਸ਼ੁਰੂ ਕਰ ਦਿੰਦਾ ਸੀ ਤੇ ਕਿਸੇ ਦੀ ਗੱਲ ਨਹੀਂ ਮੰਨਦਾ ਸੀਗਾ। ਸ਼ੁਰੂਆਤ ਦੇ ਵਿੱਚ Bharti Singh ਦਾ ਕਹਿਣਾ ਸੀਗਾ ਕਿ ਮੈਂ ਇਹਨਾਂ ਚੀਜ਼ਾਂ ਨੂੰ ਇਗਨੋਰ ਕਰ ਦਿੱਤਾ ਸੀਗਾ, ਲੇਕਿਨ ਜਦੋਂ ਘਰ ਦੇ ਬਾਕੀ ਲੋਕਾਂ ਨੂੰ ਇਸ ਚੀਜ਼ ਦੇ ਵਿੱਚ ਕੁਝ ਗੜਬੜੀ ਲੱਗੀ ਤਾਂ Bharti Singh ਨੂੰ ਸ਼ੱਕ ਹੋਇਆ ਕਿ ਡੋਲ ਨੂੰ ਘਰ 'ਚ ਲੈ ਕੇ ਆਉਣ ਦੇ ਨਾਲ ਇੱਕ ਨੈਗੇਟਿਵ ਐਨਰਜੀ ਆ ਗਈ ਹੈ, ਜਿਸ ਤੋਂ ਬਾਅਦ Bharti Singh ਦੇ ਵੱਲੋਂ ਜੋ ਆ ਇਸ ਨੂੰ ਜਲਾਇਆ ਗਿਆ, ਜਿਸ ਨੂੰ ਲੈ ਕੇ ਗੋਲਾ ਕਹਿੰਦਾ ਹੈ ਕਿ ਮੇਰੀ ਡੋਲ ਹੈ, ਇਸ ਨੂੰ ਨਾ ਜਲਾਓ। ਤਾਂ Bharti Singh ਮਜ਼ਾਕੀਆ ਅੰਦਾਜ਼ ਦੇ ਵਿੱਚ ਕਹਿੰਦੇ ਆ ਕਿ ਇਹਨੂੰ ਤਾਂ ਜਲਾਉਣਾ ਹੀ ਪਵੇਗਾ, ਕਿਉਂਕਿ ਤੇਰੇ ਜੋ ਬਿਹੇਵੀਅਰ ਹੈ ਉਸ ਦੇ ਵਿੱਚ ਕਾਫੀ ਫਰਕ ਆ ਗਿਆ। ਹਾਲਾਂਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ Labubu Doll ਨੂੰ ਨੈਗੇਟਿਵ ਡੋਲ ਵੀ ਕਿਹਾ ਜਾਂਦਾ ਹੈ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਵੀ ਇਸ ਡੋਲ ਨੂੰ ਜਦੋਂ ਤੋਂ ਘਰ 'ਚ ਲੈ ਕੇ ਆਇਆ, ਕੁਝ ਨਾ ਕੁਝ ਨੈਗੇਟਿਵ ਐਨਰਜੀ ਜੋ ਆ ਉਹਨਾਂ ਨੂੰ ਫੀਲ ਹੁੰਦੀ ਹੈ। ਤਾਂ Bharti Singh ਦੇ ਵੱਲੋਂ ਵੀ ਵਲੌਗ ਦੇ ਵਿੱਚ ਇਹ ਦੱਸਿਆ ਗਿਆ। ਹਾਲਾਂਕਿ ਤੁਹਾਨੂੰ Labubu Doll ਕਿਵੇਂ ਦੀ ਲੱਗਦੀ ਹੈ? ਜੇਕਰ ਤੁਸੀਂ ਖਰੀਦੀ ਹੈ ਤਾਂ ਕੀ ਕੋਈ ਨੈਗੇਟਿਵ ਐਨਰਜੀ ਫੀਲ ਹੋਈ ਹੈ ਜਾਂ ਫਿਰ ਕੁਝ ਵੀ ਇਸ ਤਰ੍ਹਾਂ ਦਾ ਨਹੀਂ ਹੈ? ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।